ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆ ਬਈ ਤੂੜੀ ਵਾਲੀ ਦੇ ਚੱਲੀ ਜਾਂਦਾ ਅੱਠ ਸੌ ਪਚਵੰਜਾ, ਸੋਲਾਂ ਦੇ ਟਾਇਰਾਂ ਵਾਲਾ, ਇੱਕੀ ਮਾਡਲ, ਸੋਲਾਂ ਦੇ ਟਾਇਰਾਂ 'ਚ ਤੂੜੀ ਵਾਲੀ ਮਸ਼ੀਨ ਹੈ। ਕੇ ਐਸ ਚੌਦਾਂ ਮਾਡਲ, ਚੌਦਾਂ ਮਾਡਲ ਹੈ ਬਾਈ ਇਹਦੇ, ਚੌਦਾਂ ਦਸ ਦੀ ਪੁਲੀ ਤੇ ਚੱਲਦਾ ਇਹ, ਤੇ ਕਟਰ ਵਾਲੀ ਪੁਲੀ ਇਹਦੀ ਗਿਆਰਾਂ ਦੀ। ਪਰਫਾਰਮੈਂਸ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ। ਕਹਿੰਦੇ ਅੱਠ ਸੌ ਪਚਵੰਜਾ ਤੇ ਕੇ ਐਸ ਦਾ ਇੰਨਾ ਮੇਲ ਆ, ਕੇ ਐਸ ਮਸ਼ੀਨ ਦਾ, ਵੀ ਚੰਗੇ ਮੀਆਂ ਬੀਬੀ ਦਾ ਹੁੰਦਾ ਜਿਵੇਂ, ਉਹ ਕੰਮ ਆ ਕਹਿੰਦੇ ਇਹਦਾ। ਪੂਰਾ ਫੁੱਲ ਮੇਲ ਆ ਬਾਈ। ਕੇ ਐਸ ਮਸ਼ੀਨ ਹੋਵੇ ਤੇ ਅੱਠ ਸੌ ਪਚਵੰਜਾ ਹੋਵੇ ਟਰੈਕਟਰ ਸਵਰਾਜ, ਸਿਰਾ ਗੱਲਬਾਤ ਹੀ ਆ ਕਹਿੰਦੇ। ਤੁਰਦਾ ਦੇਖ ਲਓ ਬਾਈ, ਦੂਜੇ ਦਾ ਕੋਈ ਕਲੱਚ ਕਲੁੱਚ ਨਹੀਂ ਲੈਂਦਾ, ਐ ਨਹੀਂ ਪਤਾ ਸਾਡਾ ਬੰਦਾ ਤੀਜਾ ਲਾ ਦੇ। ਲਾਂਗੇ ਗਏ ਸੁੱਕ ਹੋਣਾ, ਟਾਪ ਲੋ ਤੀਜਾ ਲੋ, ਚੱਲਦਾ। ਸੋਲਾਂ ਦੇ ਟਾਇਰਾਂ ਵਾਲਾ ਬਾਈ। ਆ ਮਰਿਆ ਤੀਜਾ ਦੇ ਸਾਡੇ ਫੋਰਮੈਨ ਨੇ, ਜਾਂਦਾ ਬਾਟਾਂ ਵੱਢਦਾ ਹੈ ਕੋਈ ਹੋਰ। ਆਪਾਂ ਬਾਈ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ ਹਨਾ, ਟਰੈਕਟਰ ਸਾਰੇ ਵਧੀਆ ਨੇ, ਜਿਹੜੇ ਚੱਕਰ ਮਿਲ ਗਏ ਉਹੀ ਧਮਾਲਾਂ ਪਾਉਂਦਾ। ਇਹ ਬਾਈ ਚੌਦਾਂ ਦਸ ਦੀ ਪੁਲੀ ਤੇ ਚੱਲਦਾ, ਚੌਦਾਂ ਦਸ ਦੀ ਅਗਲੀ, ਚੌਦਾਂ ਦੀ ਡਰਮ ਵਾਲੀ ਦਸ ਦੀ, ਤੇ ਕਟਰ ਵਾਲੀ ਹੈਗੀ ਗਿਆਰਾਂ ਦੀ ਇਹਦੀ। ਪੂਰਾ ਵਧੀਆ ਚੱਲਦਾ ਬਾਈ, ਕੋਈ ਦਿੱਕਤ ਨਹੀਂ ਆ, ਤੁਹਾਡੇ ਸਾਹਮਣੇ ਚੱਲੀ ਜਾਂਦਾ। ਨਾਲੇ ਗੁੱਲੀ ਗੱਲੀ ਡੰਡਾ ਫੁੱਲ ਆ ਇਹ ਜ਼ਮੀਨ 'ਚ। ਆਹ ਦੇਖ ਲਓ, ਤੀਜੇ ਗੇਅਰ 'ਤੇ ਤੁਰਿਆ ਆਉਂਦਾ। ਟਰੈਕਟਰ ਨੂੰ ਕੋਈ ਵਾਸਤਾ ਨਹੀਂ, ਬਾ ਐ ਹੋਇਆ ਵੀ ਕਦੇ ਮਸ਼ੀਨ ਦਾ ਨਾ ਕੁਛ ਨਾ ਕੁਛ ਟੁੱਟ ਜੇ, ਕਿਉਂ ਮਸ਼ੀਨ ਆ ਦੇਖੋ ਹੁਣ ਜਿਵੇਂ ਗੁੱਲੀ ਡੰਡੇ ਦਾ ਕਰਕੇ ਲਾਂਗਾ ਟਪਾਉਣੋਂ ਹਟ ਗਈ ਗਾਹਾਂ। ਗੁੱਲੀ ਡੰਡਾ ਵੀ ਫੁੱਲ ਹੈ। ਤੇ ਆਪਾਂ ਸੁੱਕੇ ਏਅਰ ਕਲੀਨਰ ਲਾਏ ਹੋਏ ਆ ਇਹਦੇ ਬਾਈ, ਇਹ ਹਫਤਾ ਟੱਪ ਜਾਂਦਾ, ਹਫਤੇ ਬਾਅਦ ਆਪਾਂ ਸਾਫ਼ ਕਰਦੇ ਇਹਨੂੰ। ਤੇਲ ਖਰਾਬ ਨਹੀਂ ਹੁੰਦਾ, ਉਹੋ ਜਿਹਾ ਹੀ ਪਿਆ ਰਹਿੰਦਾ। ਹਫਤੇ ਬਾਅਦ ਝਾੜ ਦਿੰਦੇ ਆਪਾਂ ਨੂੰ ਕੋਈ ਦਿੱਕਤ ਨਹੀਂ ਹੈ ਨਾ। ਨਹੀਂ ਰੋਜ਼ ਫਿਲਟਰ ਬਦਲਣੇ ਪੈਣ, ਰੋਜ਼ ਤੇਲ ਧੋਈ ਚੱਲੋ ਇਹਨੂੰ, ਲਵੇੜੀ ਚੱਲੋ ਤੇਲ 'ਚ ਹੱਥ। ਬਾ ਇੱਕ ਧਿਆਨ ਰੱਖਿਓ, ਉਹਦੇ ਤਾਰਾਂ ਵਾਲਾ ਫਿਲਟਰ ਹੋਵੇ ਨਾ ਜਾਂ ਸੁੱਕਾ ਜਿਹੜਾ ਵੱਡਾ ਹੈ ਨਾ ਅੱਠ ਇੰਚੀ ਤਾਰਾਂ ਵਾਲਾ ਹੋਵੇ, ਫਿਰ ਫਿਰ ਤਾਂ ਬਸ ਸਰਵਿਸ ਵੇਲੇ ਹੀ ਝਾੜਨਾ ਪੈਂਦਾ। ਇਹਦੇ ਥੋੜ੍ਹਾ ਜਿਹਾ ਉਹ ਆ ਟੀਨ ਜੇ ਦਾ ਉਹ ਫਿਲਟਰ, ਉਹਦੇ ਘੱਟ ਖੜਦਾ ਸਮਾਨ, ਉਹ ਵਗ ਜਾਂਦਾ ਗਾਹਾਂ, ਫਿਰ ਵੀ ਹਫਤਾ ਕੀ ਕੱਟਦਾ। ਆਹ ਦੇਖੋ ਤੀਜੇ ਗੇਅਰ 'ਤੇ ਤੁਰਿਆ ਫਿਰਦਾ ਨਾ।